ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਸਰਲ ਵਿਚਾਰ ਪਾਵਨ gurbani ਸ੍ਰੀ japjisahib. ਪਿੱਛੇ ਅਸੀਂ ਇੱਕੀ ਪੌੜੀਆਂ ਵਿਚਾਰ ਆਪ ਜੀ ਨਾਲ ਸਾਂਝ ਪਾ ਆਏ ਹਾਂ। ਬਾਈਵੀਂ ਪੌੜੀ ਆਰੰਭ ਹੋ ਰਹੀ ਹੈ। ਸਿੱਧਾਂ ਨੇ ਪ੍ਰਸ਼ਨ ਕੀਤਾ, ਮਹਾਰਾਜ ਪਿਛਲੀ ਪੌੜੀ ਵਿੱਚ ਤੁਸੀਂ ਸ੍ਰਿਸ਼ਟੀ ਦੇ ਆਦਿ ਕਾਲ ਦੇ ਸੰਬੰਧ ਵਿੱਚ ਗੰਭੀਰ ਵਿਚਾਰਾਂ ਪ੍ਰਗਟਾਈਆਂ ਹਨ ਕਿ ਸ੍ਰਿਸ਼ਟੀ ਰਚਨਾ ਦੇ ਕਾਲ ਨੂੰ ਕੇਵਲ ਕਰਤਾ ਪੁਰਖ ਹੀ ਜਾਣਦਾ ਹੈ, ਹੋਰ ਕੋਈ ਨਹੀਂ ਜਾਣ ਸਕਦਾ। ਪਰ ਇਹ ਤਾਂ ਦੱਸੋ ਕਿ ਉਹ ਸ੍ਰਿਸ਼ਟੀ ਦੀ ਰਚਨਾ ਕਿੰਨੀ ਕੁ ਵਿਸ਼ਾਲ ਹੈ, ਕਿਉਂਕਿ ਕਈ ਧਰਮ ਗ੍ਰੰਥਾਂ ਵਿੱਚ ਸੱਤ ਪਤਾਲ ਅਤੇ ਸੱਤ ਹੀ ਆਕਾਸ਼ ਮੰਨੇ ਹਨ। ਇਸ ਬਾਰੇ ਆਪ ਜੀ ਦਾ ਕੀ ਦ੍ਰਿਸ਼ਟੀਕੋਣ ਹੈ? ਤਾਂ ਹਜ਼ੂਰ ਫਰਮਾ ਰਹੇ ਹਨ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਸੋ ਪਾਤਾਲਾ ਪਾਤਾਲ ਲੱਖ ਇੱਥੇ ਵਿਸਰਾਮ ਹੈ। ਕਈ ਵੀਰ ਅਸੀਂ ਪੜ੍ਹਦੇ ਸੁਣੀਦੇ ਹਨ, ਉਹ ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ ਪੜ੍ਹਦੇ, ਪਰ ਨਹੀਂ, ਪਾਤਾਲਾ ਪਾਤਾਲ ਲੱਖ ਤੇ ਆਗਾ ਵਿਸਰਾਮ ਹੈ। ਐ ਸਿੱਧ ਲੋਕੋ, ਇੱਕ ਪਤਾਲ ਦੇ ਹੇਠਾਂ ਲੱਖਾਂ ਹੋਰ ਪਤਾਲ ਹਨ ਅਤੇ ਹੋਰ ਆਕਾਸ਼ ਇੱਕ ਨਹੀਂ, ਇੱਕ ਆਕਾਸ਼ ਦੇ ਉੱਪਰ ਲੱਖਾਂ ਹੋਰ ਆਕਾਸ਼ ਹਨ। ਜਿਵੇਂ ਬਗਦਾਦ ਵਿਖੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਸਤਗੀਰ ਪੀਰ ਦੇ ਬੇਟੇ ਨੂੰ ਲੱਖਾਂ ਹੀ ਪਤਾਲ ਅਤੇ ਆਕਾਸ਼ ਵਿਖਾਏ ਸਨ। ਅੱਖ ਫੋਰ ਵਿੱਚ ਸਭ ਦਿਖਲਾਈ, ਓੜਕ ਓੜਕ ਭਾਲ ਥੱਕੇ ਵੇਦ ਕਹਿਨ ਇੱਕ ਵਾਤ। ਵੇਦਾਂ ਦੇ ਕਰਤਾ ਵੈਦਿਕ ਰਿਖੀ ਉਹਨਾਂ ਲੱਖਾਂ ਪਤਾਲਾਂ ਦੇ ਓੜਕ ਅੰਤ ਅਤੇ ਲੱਖਾਂ ਆਕਾਸ਼ਾਂ ਦੇ ਓੜਕ ਅੰਤ ਨੂੰ ਭਾਲਦੇ ਭਾਲਦੇ ਥੱਕ ਗਏ। ਅਖੀਰ ਤੇ ਉਹ ਵੀ ਇਹੀ ਗੱਲ ਆਖਦੇ ਸਨ ਕਿ ਈਸ਼ਵਰ ਦੀ ਰਚਨਾ ਬੇਅੰਤ ਹੈ। ਉਹ ਆਖਦੇ ਸਨ, ਬ੍ਰਹਮਾ ਬਿਸਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਉਹ ਆਖਦੇ ਸਨ, ਮਹਿਮਾ ਨ ਜਾਣੈ ਵੇਦ, ਬ੍ਰਹਮੇ ਨਹੀਂ ਜਾਣੈ ਭੇਦ, ਅਵਤਾਰ ਨ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਸਹਿਸ ਅਠਾਰਹ ਕਹਿਨ ਕਤੇਬਾ, ਅਸਲੂ ਇਕ ਧਾਤ। ਮੁਸਲਮਾਨਾਂ ਨੇ ਆਪਣੇ ਮਤ ਵਿੱਚ ਅਠਾਰਾਂ ਹਜ਼ਾਰ ਆਲਮ ਵਿਦਵਾਨ ਮੰਨੇ, ਜੋ ਪਰਮੇਸ਼ਰ ਨੂੰ ਬੇਅੰਤ ਬੇਅੰਤ ਕਰਕੇ ਕਹਿੰਦੇ ਹਨ। ਅਤੇ ਮੁਸਲਮਾਨਾਂ ਦੀਆਂ ਮਜ਼੍ਹਬੀ ਕਿਤਾਬਾਂ ਕੁਰਾਨ, ਅੰਜੀਲ, ਤੌਰੇਤ ਤੇ ਜ਼ਬੂਰ ਵੀ ਉਸ ਪਰਮੇਸ਼ਰ ਨੂੰ ਬੇਅੰਤ ਬੇਅੰਤ ਕਰਕੇ ਕਹਿੰਦੀਆਂ ਹਨ। ਅਸਲੂ ਅਸਲ ਵਿੱਚ ਇਹ ਸਾਰੀ ਰਚਨਾ ਦਾ ਕਾਰਨ ਇੱਕ ਧਾਤ ਕਾਦਰ ਦੀ ਕੁਦਰਤ ਹੀ ਹੈ। ਉਸਨੇ ਹੀ ਕਰੋੜਾਂ ਬ੍ਰਹਿਮੰਡ ਖੰਡ ਪੈਦਾ ਕੀਤੇ।
ਫਿਰ ਸਿੱਧਾਂ ਨੇ ਕਿਹਾ, ਮਹਾਰਾਜ ਜੀ, ਤੁਹਾਨੂੰ ਤਾਂ ਲੱਖਾਂ ਪਤਾਲਾਂ ਤੇ ਆਕਾਸ਼ਾਂ ਦਾ ਗਿਆਨ ਹੋਵੇਗਾ, ਤੁਸੀਂ ਸਾਨੂੰ ਉਹਨਾਂ ਦਾ ਹਿਸਾਬ ਕਰਕੇ ਦੱਸੋ। ਤਾਂ ਹਜ਼ੂਰ ਫਰਮਾਉਂਦੇ ਆ, ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਣਾਸ। ਐ ਸਿੱਧ ਲੋਕੋ, ਵਾਹਿਗੁਰੂ ਦੀ ਰਚਨਾ ਬੇਅੰਤ ਹੈ। ਜੇ ਉਸ ਦਾ ਹਿਸਾਬ ਕਿਤਾਬ ਹੋਵੇ ਅਥਵਾ ਕੀਤਾ ਜਾਵੇ ਤਾਂ ਅਸੀਂ ਲਿਖ ਕੇ ਦੱਸ ਦਿੰਦੇ ਤੇ ਦੇਈਏ, ਪਰ ਉਸ ਪ੍ਰਭੂ ਦੀ ਰਚਨਾ ਦਾ ਹਿਸਾਬ ਕਰਦਿਆਂ ਹਿਸਾਬ ਵਿਣਾਸ ਖਤਮ ਹੋ ਜਾਂਦਾ, ਗਿਣਤੀਆਂ ਖਤਮ ਹੋ ਜਾਂਦੀਆਂ, ਗਿਣਤੀ ਦੇ ਸਾਰੇ ਅੰਕ ਹਿੰਦਸੇ ਮੁੱਕ ਜਾਂਦੇ। ਸਿੱਧਾਂ ਨੇ ਕਿਹਾ, ਮਹਾਰਾਜ, ਕਿਰਪਾ ਕਰਕੇ ਸਾਨੂੰ ਇਹ ਦੱਸੋ ਕਿ ਇਸ ਸੰਸਾਰ ਦੀ ਏਡੀ ਵੱਡੀ ਰਚਨਾ ਕਰਨ ਵਾਲਾ ਕਿੰਨਾ ਕੁ ਵੱਡਾ ਹੋਵੇਗਾ, ਉਸ ਬਾਰੇ ਵੀ ਕੋਈ ਜਾਣਦਾ ਹੈ? ਤਾਂ ਹਜ਼ੂਰ ਫਰਮਾਉਂਦੇ ਆ, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਐ ਸਿੱਧ ਲੋਕੋ, ਉਸ ਕਰਤਾ ਪੁਰਖ ਨੂੰ ਸਭ ਤੋਂ ਵੱਡਾ ਆਖੀਦਾ ਅਤੇ ਆਪਣੇ ਆਪ ਨੂੰ ਉਹ ਆਪ ਹੀ ਜਾਣਦਾ ਹੈ ਕਿ ਕਿਹੋ ਜਿਹਾ ਹੈ ਅਤੇ ਕਿੰਨਾ ਕੁ ਵੱਡਾ ਹੈ। ਆਪਣੀ ਰਚਨਾ ਬਾਰੇ ਵੀ ਉਹ ਆਪ ਹੀ ਜਾਣਦਾ ਹੈ। ਸਿੱਧਾਂ ਨੇ ਬੇਨਤੀ ਕੀਤੀ, ਮਹਾਰਾਜ, ਜਿਹੜੇ ਬੰਦੇ ਪ੍ਰਭੂ ਦੀ ਸਿਫਤ ਸਲਾਹ ਕਰਦੇ ਆ, ਉਹਨਾਂ ਨੂੰ ਤਾਂ ਉਸ ਵਾਹਿਗੁਰੂ ਪਰਮੇਸ਼ਰ ਬਾਰੇ ਕੁਝ ਪਤਾ ਲੱਗ ਹੀ ਜਾਂਦਾ ਹੋਵੇਗਾ, ਕਿਉਂਕਿ ਉਹ ਉਸ ਦੀ ਬੰਦਗੀ ਕਰਦੇ ਆ। ਤਾਂ ਹਜ਼ੂਰ ਫਰਮਾਉਂਦੇ ਆ, ਸਾਲਾਹੀ ਸਾਲਾਹੀ ਏਤੀ ਸੁਰਤ ਨ ਪਾਈਆ, ਨਦੀਆਂ ਅਤੈ ਵਾਹ ਪਵੈ ਸਮੁੰਦ ਨ ਜਾਣੀਐ। ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲੇ ਬੰਦੇ ਉਸ ਪ੍ਰਭੂ ਦੀ ਸਿਫਤ ਸ਼ਲਾਘਾ ਕਰਦੇ ਹਨ, ਪਰ ਉਹਨਾਂ ਨੂੰ ਵੀ ਏਤੀ ਸੁਰਤ, ਇੰਨੀ ਸਮਝ ਨਹੀਂ ਪ੍ਰਾਪਤ ਹੁੰਦੀ ਕਿ ਉਹ ਪਰਮੇਸ਼ਰ ਕਿੰਨਾ ਕੁ ਵੱਡਾ। ਹਾਂ, ਉਸ ਪਰਮੇਸ਼ਰ ਵਿੱਚ ਅਭੇਦ ਹੋ ਜਾਂਦੇ, ਜਿਵੇਂ ਨਦੀਆਂ ਅਤੇ ਵਾਹ ਨਾਲੇ ਸਮੁੰਦਰ ਵਿੱਚ ਅਭੇਦ ਜ਼ਰੂਰ ਹੋ ਜਾਂਦੇ, ਪਰ ਸਮੁੰਦਰ ਕਿੰਨਾ ਕੁ ਵੱਡਾ, ਕਿੰਨਾ ਕੁ ਡੂੰਘਾ, ਉਸ ਦਾ ਅੰਤ ਨਹੀਂ ਜਾਣ ਸਕਦੇ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹਦੇ ਵਿੱਚੇ ਸਮਾ ਜਾਂਦੇ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨ ਪਾਇਆ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨ ਹੋਵਨੀ ਜੇ ਤਿਸ ਮਨਹੁ ਨ ਵੀਸਰੈ। ਅਨਵੈ ਕਰਕੇ ਅਰਥ ਲੱਗੇਗਾ, ਰੱਬ ਦੀ ਸਿਫਤ ਕਰਨ ਵਾਲੇ ਬੰਦੇ ਦੇ ਮਨ ਵਿੱਚੋਂ ਜੇ ਰੱਬ ਨਹੀਂ ਭੁੱਲਦਾ ਤਾਂ ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਬਣ ਜਾਂਦਾ। ਪਾਤਸ਼ਾਹ ਕਹਿੰਦੇ, ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਸਮੁੰਦ ਸਾਹ, ਸਮੁੰਦਰਾਂ ਦੇ ਪਾਤਸ਼ਾਹ ਤੇ ਸੁਲਤਾਨ ਧਰਤੀ ਦੇ ਪਾਤਸ਼ਾਹ, ਜਿਨ੍ਹਾਂ ਪਾਸ ਗਿਰਹਾ ਸੇਤੀ, ਗਿਰਹਾ ਪਹਾੜਾਂ ਜਿੱਡਾ ਮਾਲ ਧਨ ਹੈ, ਭਾਵ ਮਾਲ ਅਸਬਾਬ ਧਨ ਦੌਲਤ ਦੇ ਪਹਾੜਾਂ ਜਿਹੇ ਢੇਰ, ਉਹ ਲੋਕ ਸਿਮਰਨ ਕਰਨ ਵਾਲੇ ਬੰਦੇ ਦੀ ਦ੍ਰਿਸ਼ਟੀ ਵਿੱਚ ਕੀੜੇ ਦੇ ਸਮਾਨ ਵੀ ਨਹੀਂ ਹੁੰਦੇ। ਭਾਵ ਉਹ ਵੱਡੇ ਵੱਡੇ ਪਾਤਸ਼ਾਹਾਂ ਨੂੰ ਵੀ ਕੰਗਾਲ ਸਮਝਦਾ ਹੈ। ਉਹ ਤਾਂ ਕਹਿੰਦਾ ਤੈਸਾ ਰੰਕ ਤੈਸਾ ਰਾਜਾਨ, ਜਿਵੇਂ ਦਾ ਕੰਗਾਲ ਉਵੇਂ ਦਾ ਰਾਜਾ। ਸਿੱਧਾਂ ਨੇ ਪ੍ਰਸ਼ਨ ਕੀਤਾ, ਮਹਾਰਾਜ ਜੀ, ਜਦੋਂ ਦੁਨੀਆ ਦੇ ਵਿਦਵਾਨ ਰਲ ਕੇ ਉਸ ਪ੍ਰਭੂ ਦੀ ਸਿਫਤ ਸਲਾਹ ਕਰਨ ਲੱਗ ਜਾਣ ਤਾਂ ਉਸ ਦੀਆਂ ਸਿਫਤਾਂ ਦਾ ਅੰਤ ਪੈ ਹੀ ਜਾਂਦਾ ਹੋਵੇਗਾ। ਤਾਂ ਹਜੂਰ ਫਰਮਾਉਂਦੇ ਆ, ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਣੈ ਦੇਣ ਨ ਅੰਤ। ਉਸ ਪ੍ਰਭੂ ਦੀਆਂ ਸਿਫਤੀ ਖੂਬੀਆਂ ਦਾ ਕੋਈ ਅੰਤ ਹੱਦ ਬੰਨਾ ਨਹੀਂ ਹੈ ਅਤੇ ਉਸ ਦੀਆਂ ਸਿਫਤਾਂ ਕਹਿਣ ਨਾਲ ਵੀ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਸ ਵਾਹਿਗੁਰੂ ਦੇ ਕਰਣੈ ਕਾਰਨਾਮਿਆਂ ਦਾ ਵੀ ਕੋਈ ਅੰਤ ਨਹੀਂ ਪਾਇਆ ਜਾ ਸਕਦਾ ਤੇ ਨਾ ਪੈ ਸਕਦਾ ਅਤੇ ਉਸ ਦੀਆਂ ਦੇਣ ਦਾਤਾਂ ਦਾ ਵੀ ਕੋਈ ਅੰਤ ਨਹੀਂ ਪਾ ਸਕਦਾ। ਜੇਵਡ ਆਪ ਤੇਵਡ ਤੇਰੀ ਦਾਤ, ਉਹ ਜਿੱਡਾ ਵੱਡਾ ਆਪ ਓਡੀਆਂ ਉਹਦੀਆਂ ਦਾਤਾਂ ਹਨ। ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਇੱਥੇ ਅੰਤ ਦੇ ਨਾਲ ਸਾਰੇ ਨੰਨੇ ਮੁਕਤੇ ਆਏ ਹਨ। ਇਹਨਾਂ ਨੂੰ ਨਾ ਨਹੀਂ ਪੜ੍ਹਨਾ, ਨਾ ਕਾਹਲੀ ਵਿੱਚ ਪੜ੍ਹਨਾ ਥੋੜ੍ਹਾ ਜਿਹਾ। ਅੰਤ ਨ ਵੇਖਣ, ਅੱਗੇ ਜਿਹੜਾ ਸੁਣਨ ਆਇਆ ਉਹ ਦੋ ਨਾਣਿਆਂ ਨਾਲ ਆਇਆ। ਕਈ ਵਾਰੀ ਸੁਣੀਦਾ ਹੈ ਉਹ ਨੰਨੇ ਨਾਲ ਪੜ੍ਹੀ ਜਾਂਦੇ। ਸੁਣਨ, ਸੁਣਨ ਨਹੀਂ ਪੜ੍ਹਨਾ, ਸੁਣਨ। ਕਹਿੰਦੇ ਹਜੂਰ ਫਰਮਾਉਂਦੇ ਪ੍ਰਭੂ ਨੇ ਇੰਨੀ ਵੱਡੀ ਸ੍ਰਿਸ਼ਟੀ ਪੈਦਾ ਕੀਤੀ ਹੈ ਕਿ ਵੇਖਣ ਨਾਲ ਵੀ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ ਅਤੇ ਸੁਣਨ ਨਾਲ ਵੀ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸ ਗੱਲ ਦਾ ਵੀ ਕੋਈ ਅੰਤ ਨਹੀਂ ਪਾਇਆ ਜਾ ਸਕਦਾ ਕਿ ਉਸ ਪ੍ਰਭੂ ਦੇ ਮਨ ਵਿੱਚ ਮੰਤ ਮੰਤਰ ਅਥਵਾ ਸਲਾਹ ਮਸ਼ਵਰਾ ਕੀ ਹੈ, ਕੀ ਉਹਦੇ ਮਨ ਵਿੱਚ ਸਲਾਹ ਚੱਲ ਰਹੀ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਉਸ ਪ੍ਰਭੂ ਨੇ ਆਕਾਰ ਜੋ ਨਾਮ ਰੂਪ ਪ੍ਰਪੰਚ ਪੈਦਾ ਕੀਤਾ ਹੈ ਉਸ ਦਾ ਵੀ ਅੰਤ ਨਹੀਂ ਜਾਣਿਆ ਜਾ ਸਕਦਾ। ਇਹ ਸੰਸਾਰ ਇੱਕ ਅਜਿਹਾ ਸਮੁੰਦਰ ਜਿਸ ਦਾ ਉਰਵਾਰ ਪਾਰ ਅਥਵਾ ਕੋਈ ਆਦਿ ਅੰਤ ਨਹੀਂ ਜਾਣਿਆ ਜਾ ਸਕਦਾ। ਇਹ ਸੰਸਾਰ ਕਦੋਂ, ਕਿੱਥੋਂ, ਕਿਉਂ ਅਤੇ ਕਿਵੇਂ ਪੈਦਾ ਹੋਇਆ, ਕਦੋਂ, ਕਿੱਥੇ, ਕਿਉਂ ਅਤੇ ਕਿਵੇਂ ਇਹ ਨਾਸ ਹੋਵੇਗਾ। ਅੰਤ ਕਾਰਣ ਕੇਤੇ ਬਿਲ ਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਸਤਿਗੁਰੂ ਜੀ ਫਰਮਾਉਂਦੇ ਆ, ਐ ਸਿੱਧ ਲੋਕੋ, ਪਰਮੇਸ਼ਰ ਅਤੇ ਉਸ ਦੀ ਰਚਨਾ ਦੇ ਅੰਤ ਨੂੰ ਪਾਉਣ ਵਾਸਤੇ ਕਿੰਨੇ ਹੀ ਜੀਵ ਵਿਰਲਾਪ ਬਿਲਲਾਹੇ ਭਾਵ ਤਰਲੋ ਮੱਛੀ ਹੁੰਦੇ ਫਿਰਦੇ, ਪਰੰਤੂ ਉਸ ਦੇ ਅੰਤ ਹੱਦ ਬੰਨੇ ਲੱਭੇ ਨਹੀਂ ਜਾ ਸਕਦੇ। ਪਾਤਸ਼ਾਹ ਫਰਮਾਉਂਦੇ ਆ, ਇਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਮੁੱਕਦੀ ਗੱਲ ਇਹ ਹੈ ਕਿ ਸ੍ਰਿਸ਼ਟੀ ਰਚਨਾ ਅਤੇ ਸ੍ਰਿਸ਼ਟੀ ਦੇ ਮਾਲਕ ਦਾ ਕੋਈ ਅੰਤ ਜਾਣ ਹੀ ਨਹੀਂ ਸਕਦਾ। ਜਿੰਨਾ ਕੋਈ ਬਹੁਤਾ ਕਹਿੰਦਾ, ਉਹ ਪ੍ਰਭੂ ਉਤਨਾ ਹੀ ਹੋਰ ਬਹੁਤ ਵੱਡਾ ਹੋ ਜਾਂਦਾ। ਭਾਵ ਬਹੁਤਾ ਕਹਿਣ ਨਾਲ ਵੀ ਉਸ ਪ੍ਰਭੂ ਦਾ ਕੋਈ ਅੰਤ ਨਹੀਂ ਪਾ ਸਕਦਾ। ਸਿੱਧਾਂ ਨੇ ਪ੍ਰਸ਼ਨ ਕੀਤਾ, ਜੇ ਕਿਸੇ ਵੀ ਵਸੀਲੇ ਉਸ ਪ੍ਰਭੂ ਦਾ ਅੰਤ ਨਹੀਂ ਪਾਇਆ ਜਾ ਸਕਦਾ ਤਾਂ ਫਿਰ ਉਸ ਦੀ ਸਿਫਤ ਕਿਵੇਂ ਹੋ ਸਕਦੀ? ਉਸ ਦੇ ਅਸਥਾਨ ਬਾਰੇ ਕਿਵੇਂ ਪਤਾ ਲੱਗ ਸਕਦਾ? ਅਤੇ ਉਸ ਉੱਚੇ ਅਸਥਾਨ ਤੇ ਜਾਣ ਵਾਸਤੇ ਗੁਰਮਤਿ ਦਾ ਕਿਹੜਾ ਸਾਧਨ ਹੈ? ਤਾਂ ਹਜ਼ੂਰ ਫਰਮਾਉਂਦੇ ਆ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉਹ ਅਕਾਲ ਪੁਰਖ ਵੱਡਾ ਪਾਤਸ਼ਾਹ ਹੈ। ਸੋ ਪਾਤਸ਼ਾਹੋ ਸਾਹਾਂ ਪਾਤ ਸਾਹਿਬ, ਅਤੇ ਉਸ ਦਾ ਥਾਉ ਟਿਕਾਣਾ ਸੱਚਖੰਡ ਬਹੁਤ ਉੱਚਾ ਹੈ। ਅਤ ਉੱਚਾ ਤਾਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋਟ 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 ਲੱਖ ਧਾਵੈ, ਇਕ ਤਿਲ ਤਾਕਾ ਮਹਿਲ ਨ ਪਾਵੈ। ਉਸ ਉੱਚੇ ਸਥਾਨ ਤੇ ਅਪੜਨ ਵਾਸਤੇ ਪ੍ਰਭੂ ਦਾ ਨਾਮ ਹੀ ਉੱਚਾ ਕਹੀਏ ਉਤਕ੍ਰਿਸ਼ਟ ਅਥਵਾ ਸਰਬੋਤਮ ਸਾਧਨ ਹੈ। ਭਾਵ ਗੁਰਮਤਿ ਅਨੁਸਾਰ ਨਾਮ ਦੁਆਰਾ ਹੀ ਨਾਮੀ ਦੇ ਦਰ ਘਰ ਦੀ ਪ੍ਰਾਪਤੀ ਹੁੰਦੀ ਹੈ। ਸਿੱਧਾਂ ਨੇ ਪ੍ਰਸ਼ਨ ਕੀਤਾ, ਉਸ ਪ੍ਰਭੂ ਦੇ ਦਰ ਘਰ ਨੂੰ ਕੋਈ ਹੋਰ ਵੀ ਜਾਣ ਸਕਦਾ ਹੈ ਕਿ ਜਾਂ ਨਹੀਂ? ਤਾਂ ਹਜ਼ੂਰ ਫਰਮਾਉਂਦੇ ਆ, ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕਉ ਜਾਣੈ ਸੋਇ। ਐ ਸਿੱਧ ਲੋਕੋ, ਇੰਨਾ ਵੱਡਾ ਤੇ ਉੱਚਾ ਉਸ ਪ੍ਰਭੂ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ। ਜੇ ਕੋਈ ਹੋਵੇ ਤਾਂ ਹੀ ਉਸ ਉੱਚੇ ਪ੍ਰਭੂ ਨੂੰ ਅਥਵਾ ਉਸ ਦੇ ਸੱਚਖੰਡ ਦਰਬਾਰ ਨੂੰ ਜਾਣ ਸਕਦਾ। ਭਾਵ ਉਸ ਪ੍ਰਭੂ ਜਿਹਾ ਹੋਰ ਕੋਈ ਹੈ ਹੀ ਨਹੀਂ। ਸਿੱਧਾਂ ਨੇ ਬੇਨਤੀ ਕੀਤੀ, ਮਹਾਰਾਜ ਜੀ, ਫਿਰ ਉਸ ਪ੍ਰਭੂ ਨੂੰ ਕੋਈ ਵੀ ਨਹੀਂ ਜਾਣ ਸਕਦਾ? ਤਾਂ ਹਜ਼ੂਰ ਫਰਮਾਉਂਦੇ ਆ, ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਐ ਸਿੱਧ ਪੁਰਸ਼ੋ, ਜਿੱਡਾ ਵੱਡਾ ਉਹ ਪ੍ਰਭੂ ਆਪ ਹੈ, ਉਸ ਨੂੰ ਉਹ ਆਪ ਹੀ ਭਾਵ ਖੁਦ ਬਖੁਦ ਹੀ ਜਾਣਦਾ ਹੈ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ, ਇਹ ਜੋ ਸਿਫਤ ਸਲਾਹ ਅਥਵਾ ਨਾਮ ਦੀ ਦਾਤ ਪ੍ਰਾਪਤ ਹੋਈ, ਇਹ ਉਸ ਨਦਰੀ ਨਦਰ ਦੇ ਮਾਲਕ ਵਾਹਿਗੁਰੂ ਦੀ ਕਰਮੀ ਬਖਸ਼ਿਸ਼ ਕਿਰਪਾ ਦੁਆਰਾ ਹੀ ਪ੍ਰਾਪਤ ਹੋਈ ਹੈ। ਭਾਵ ਸਿਫਤ ਸਲਾਹ ਤੇ ਨਾਮ ਦੀ ਦਾਤ ਇਹ ਆਪਣੀ ਮਿਹਨਤ ਦਾ ਫਲ ਨਹੀਂ, ਬਲਕਿ ਉਸ ਪ੍ਰਭੂ ਦੀ ਬਖਸ਼ਿਸ਼ ਦਾ ਹੀ ਫਲ ਹੈ। ਸਿੱਧਾਂ ਨੇ ਹਜ਼ੂਰ ਦੇ ਚਰਨਾਂ ਵਿੱਚ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ ਮਹਾਰਾਜ ਜੀ, ਆਪ ਕਿਰਪਾ ਕਰਕੇ ਦੱਸੋ ਕਿ ਉਸ ਵਾਹਿਗੁਰੂ ਪਰਮੇਸ਼ਰ ਦੀ ਕਰਮ ਕਿਰਪਾ ਦਾ ਫਲ ਕਿੰਨਾ ਕੁ ਮਹਾਨ ਹੈ। ਤਾਂ ਹਜ਼ੂਰ ਫਰਮਾਉਂਦੇ ਆ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਐ ਸਿੱਧ ਲੋਕੋ, ਉਸ ਅਕਾਲ ਪੁਰਖ ਦੀ ਕਰਮ ਕਿਰਪਾ ਦ੍ਰਿਸ਼ਟੀ ਦਾ ਫਲ ਬਹੁਤ ਹੀ ਵੱਡਾ ਹੈ। ਉਹ ਕਿਸੇ ਪਾਸੋਂ ਲਿਖਿਆ ਵੀ ਨਹੀਂ ਜਾ ਸਕਦਾ, ਕਿਉਂਕਿ ਉਹ ਲੇਖੇ ਤੋਂ ਰਹਿਤ ਹੈ। ਉਹ ਤਾਂ ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨਰਾਏ, ਬਸਦਾ ਕਾਗਦ ਜੋ ਕਰੋ, ਹਰ ਜਸ ਲਿਖਨ ਨ ਜਾਏ। ਕਬੀਰ ਸਾਹਿਬ ਕਹਿੰਦੇ ਭਾਵੇਂ ਸੱਤ ਸਮੁੰਦਰਾਂ ਦੀ ਸ਼ਾਹੀ ਬਣਾ ਲਓ, ਸਾਰੀ ਜਿੰਨੀ ਧਰਤੀ ਆ ਬਨਰਾਏ ਬਨਸਪਤੀ ਉਹਦੀ ਕਲਮ ਬਣਾ ਲਓ। ਕਹਿੰਦੇ ਬਸਦਾ ਕਾਗਜ਼ ਧਰਤੀ ਨੂੰ ਕਾਗਜ਼ ਬਣਾ ਲਓ, ਹਰ ਜਸ ਲਿਖਣ ਨ ਜਾਏ, ਫਿਰ ਵੀ ਹਰੀ ਦਾ ਜਸ ਲਿਖਿਆ ਨਹੀਂ ਜਾ ਸਕਦਾ। ਉਹ ਪਰਮੇਸ਼ਰ ਦਾਤਾ ਵੀ ਬਹੁਤ ਵੱਡਾ ਹੈ ਅਤੇ ਉਸ ਦੀ ਇਹ ਖੂਬੀ ਵੀ ਬਹੁਤ ਵੱਡੀ ਹੈ ਕਿ ਉਹ ਦਿੰਦਾ ਹੀ ਦਿੰਦਾ ਹੈ, ਪਰ ਆਪ ਕਿਸੇ ਹੋਰ ਪਾਸੋਂ ਮੰਗਣ ਵਾਸਤੇ ਤਿਲ ਜਿੰਨੀ ਵੀ ਤਮਾ ਭਾਵ ਇੱਛਾ ਤਮਾ ਨਹੀਂ ਰੱਖਦਾ। ਸਿੱਧਾਂ ਨੇ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਉਸ ਵੱਡੇ ਦਾਤੇ ਪਾਸੋਂ ਮੰਗਣ ਵਾਲੇ ਭਿਖਾਰੀ ਕਿਹੜੇ ਅਤੇ ਕਿੰਨੇ ਕੁ ਹਨ? ਤਾਂ ਹਜ਼ੂਰ ਫਰਮਾਉਂਦੇ, ਕੇਤੇ ਮੰਗਹਿ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਐ ਸਿੱਧ ਲੋਕੋ, ਉਸ ਦਾਤਾਰ ਪ੍ਰਭੂ ਤੋਂ ਕਿੰਨੇ ਹੀ ਜੀਵ ਦਾਤਾਂ ਮੰਗਦੇ, ਜਿਨ੍ਹਾਂ ਵਿੱਚੋਂ ਅਪਾਰ ਬਹੁਤੇ ਰਥੀ, ਮਹਾਰਥੀ ਅਤੇ ਅਤਿ ਰਥੀ ਸੂਰਮੇ ਹਨ। ਉਹ ਸੂਰਮੇ ਅਕਾਲ ਪੁਰਖ ਤੋਂ ਬਲ, ਤਾਕਤ ਅਤੇ ਸੂਰਮਗਤੀ ਦੀ ਦਾਤ ਮੰਗਦੇ, ਅਥਵਾ ਸੰਤ ਸੂਰਮੇ ਤਨ, ਇੰਦਰੀਆਂ ਤੇ ਮਨ ਤੇ ਫਤਿਹ ਪਾਉਣ ਵਾਲੇ ਉਸ ਅਕਾਲ ਪੁਰਖ ਤੋਂ ਵਿਵੇਕ ਦਾ ਬਲ ਅਤੇ ਭਗਤੀ ਦੀ ਸ਼ਕਤੀ ਮੰਗਦੇ। ਉਹ ਕਿੰਨੇ ਕੁ ਹਨ, ਜੇ ਇਹ ਵਿਚਾਰ ਕਰਨ ਲੱਗੀਏ ਤਾਂ ਉਹਨਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ, ਭਾਵ ਉਹ ਵੀ ਬੇਅੰਤ ਹਨ। ਕੇਤੇ ਖਪ ਤੁਟਹਿ ਵੇਕਾਰ। ਕਿੰਨੇ ਹੀ ਮਨਮੁਖ ਲੋਕ ਕਾਮ ਕ੍ਰੋਧ ਆਦਿ ਵਿਕਾਰਾਂ ਵਿੱਚ ਹੀ ਖੱਪ ਖੱਪ ਕੇ ਟੁੱਟੈ ਹੁੰਦਾ ਪਰਮੇਸ਼ਰ ਤੋਂ ਵੱਲੋਂ ਟੁੱਟ ਜਾਂਦੇ। ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਕਿੰਨੇ ਹੀ ਅਕਿਰਤ ਘਣ ਬੰਦੇ ਉਸ ਦਾਤੇ ਪ੍ਰਭੂ ਤੋਂ ਦਾਤਾਂ ਲੈ ਲੈ ਕੇ ਮੁੱਕਰ ਜਾਂਦੇ, ਜਿਵੇਂ ਸੁਥਰੇ ਸ਼ਾਹ ਨੇ ਹਲਵਾਈ ਤੋਂ ਦੁੱਧ ਮਲਾਈਆਂ ਛਕ ਕੇ ਫਿਰ ਮੁੱਕਰ ਜਾਣਾ ਤੇ ਦਸ਼ਮੇਸ਼ ਪਿਤਾ ਜੀ ਪਾਸ ਇਹ ਪੰਕਤੀ ਪੜ੍ਹ ਕੇ ਦੁਨੀਆ ਦੀ ਹਾਲਤ ਦੱਸਣੀ ਕਿ ਉਹ ਪਰਮੇਸ਼ਰ ਤੋਂ ਜਾਂ ਕਿਸੇ ਹੋਰ ਭਲੇ ਪੁਰਸ਼ ਤੋਂ ਦਾਤ ਲੈ ਕੇ ਕਿਵੇਂ ਮੁੱਕਰ ਜਾਂਦੇ ਆ। ਕਿੰਨੇ ਹੀ ਇਹੋ ਜਿਹੇ ਮੂਰਖ ਬੰਦੇ ਵੀ ਆ ਜਿਹੜੇ ਉਸ ਦਾਤੇ ਪ੍ਰਭੂ ਤੋਂ ਪਦਾਰਥ ਲੈ ਲੈ ਕੇ ਖਾਈ ਹੀ ਖਾਈ ਜਾਂਦੇ ਤੇ ਮੁੱਕਰੀ ਜਾਂਦੇ। ਉਹਨਾਂ ਦੀ ਹਾਲਤ ਇਸ ਤਰ੍ਹਾਂ ਦੀ ਬਿਆਨ ਕੀਤੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਅਥਵਾ ਕਿੰਨੇ ਐਸੇ ਵੀ ਮੂਰਖ ਹਨ ਜਿਹੜੇ ਖਾ ਕੇ ਨਮਕ ਹਰਾਮ ਕਰਕੇ ਆਪਣੇ ਮੂੰਹ ਤੇ ਚਰਨ ਦਾਸੀਆਂ ਖਾਈ ਹੀ ਖਾਈ ਜਾਂਦੇ, ਭਾਵ ਜੁੱਤੀਆਂ ਖਾਂਦੇ। ਇਹਨਾਂ ਬਾਰੇ ਹਜ਼ੂਰ ਅਗਲੀਆਂ ਪੰਕਤੀਆਂ ਵਿੱਚ ਫਰਮਾਉਂਦੇ ਆ, ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ।
ਕਿੰਨੇ ਮਨਮੁਖ ਅਕਿਰਤ ਘਣਾ ਨੂੰ ਦੁੱਖ ਅਤੇ ਭੁੱਖ ਦੀ ਹਮੇਸ਼ਾ ਮਾਰ ਪੈਂਦੀ, ਪਰ ਹੇ ਸਿਰਜਣਹਾਰ ਦਾਤਾਰ ਵਾਹਿਗੁਰੂ, ਇਹ ਵੀ ਇੱਕ ਤੇਰੀ ਦਾਤ ਬਖਸ਼ਿਸ਼ ਹੀ ਸਮਝਦੇ ਹਾਂ, ਕਿਉਂਕਿ ਕਈ ਮਨਮੁਖ ਬੰਦੇ ਸੁੱਖ ਵਿੱਚ ਰੱਬ ਨੂੰ ਭੁੱਲ ਜਾਂਦੇ ਅਤੇ ਦੁੱਖ ਭੁੱਖ ਦੀ ਮਾਰ ਪੈਣ ਤੋਂ ਰੱਬ ਨੂੰ ਯਾਦ ਕਰਨ ਲੱਗ ਜਾਂਦੇ। ਇਸ ਲਈ ਹਜ਼ੂਰ ਨੇ ਦੁੱਖ ਭੁੱਖ ਨੂੰ ਵੀ ਰੱਬ ਦੀ ਦਾਤ ਹੀ ਆਖਿਆ ਹੈ। ਸਿੱਧਾਂ ਨੇ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਦੁੱਖ ਭੁੱਖ ਅਥਵਾ ਬਿਪਤਾ ਦੇ ਬੰਦੀਖਾਨੇ ਤੋਂ ਛੁਟਕਾਰਾ ਕਿਵੇਂ ਮਿਲ ਸਕਦਾ? ਤਾਂ ਹਜ਼ੂਰ ਫਰਮਾਉਂਦੇ ਆ, ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨ ਸਕੈ ਕੋਇ। ਐ ਸਿੱਧ ਲੋਕੋ, ਇਸ ਦੁੱਖ ਅਤੇ ਬਿਪਤਾ ਦੇ ਬੰਦੀਖਾਨੇ ਤੋਂ ਵਾਹਿਗੁਰੂ ਦੇ ਭਾਣੇ ਵਿੱਚ ਹੀ ਛੁਟਕਾਰਾ ਪ੍ਰਾਪਤ ਹੋ ਸਕਦਾ ਹੈ। ਭਾਵ ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਣ ਨਾਲ ਹੀ ਸੁੱਖ ਪ੍ਰਾਪਤ ਹੁੰਦਾ ਹੈ। ਇਸ ਸਬੰਧ ਵਿੱਚ ਕੋਈ ਹੋਰ ਤਰਕਵਾਦੀ ਮਨਮੁਖ ਬੰਦਾ ਕੁਝ ਕਹਿਣਾ ਚਾਹੇ ਤਾਂ ਉਹ ਕਹਿ ਨਹੀਂ ਸਕਦਾ, ਕਿਉਂਕਿ ਇਹ ਬੰਦ ਖਲਾਸੀ ਦਾ ਕਾਨੂੰਨ ਵੀ ਉਸ ਪ੍ਰਭੂ ਨੇ ਹੀ ਬਣਾਇਆ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੋਹਿ ਖਾਏ। ਹਜ਼ੂਰ ਫਰਮਾਉਂਦੇ, ਜੇ ਕੋਈ ਖਾਇਕ ਮੂਰਖ ਬੰਦਾ ਇਸ ਦੈਵੀ ਕਾਨੂੰਨ ਦੇ ਖਿਲਾਫ ਕੁਝ ਆਖਣਾ ਚਾਹੇਗਾ, ਫਿਰ ਉਹੀ ਇਸ ਗੱਲ ਨੂੰ ਜਾਣੇਗਾ ਕਿ ਜਿੰਨੀਆਂ ਜੁੱਤੀਆਂ ਉਹ ਮੂੰਹ ਤੇ ਖਾਵੇਗਾ ਅਥਵਾ ਖਾਣੀਆਂ ਪੈਣਗੀਆਂ। ਭਾਵ ਪਰਮੇਸ਼ਰ ਦੇ ਭਾਣੇ ਨੂੰ ਨਾ ਮੰਨ ਕੇ ਰੱਬ ਤੋਂ ਬੇਮੁਖ ਪੁਰਸ਼ ਨੂੰ ਬੇਅੰਤ ਸਜ਼ਾਵਾਂ ਸਹਾਰਨੀਆਂ ਪੈਂਦੀਆਂ ਹਨ। ਆਪੇ ਜਾਣੈ ਆਪੇ ਦੇ, ਆਖੈ ਸੇ ਪੇ ਕੇਈ ਕੇ। ਹਜ਼ੂਰ ਫਰਮਾਉਂਦੇ ਹਨ, ਉਹ ਅਕਾਲ ਪੁਰਖ ਜੋ ਜੀਵਾਂ ਨੂੰ ਦੁੱਖ ਸੁੱਖ ਦਿੰਦਾ, ਉਹੀ ਕਰਮ ਗਤੀ ਨੂੰ ਜਾਣਦਾ ਹੈ ਕਿ ਕਿਸੇ ਜੀਵ ਨੇ ਕਿਹੋ ਜਿਹਾ ਕਰਮ ਕੀਤਾ ਅਤੇ ਉਸ ਦਾ ਢੁਕਵਾਂ ਫਲ ਕੀ ਹੈ। ਇਸ ਗੱਲ ਨੂੰ ਗੁਰਮੁਖ ਪਿਆਰੇ ਆਖਦੇ, ਪਰ ਐਸੇ ਗੁਰਮੁਖ ਪੇ ਨਿਸ਼ਚੈ ਕਰਕੇ ਕੇਈ ਕੇ ਕੋਈ ਕੋਈ ਭਾਵ ਵਿਰਲੇ ਹਨ। ਜਗ ਮਹਿ ਉਤਮ ਕਾਢੀਐ ਵਿਰਲੇ ਕੇਈ ਕੇ। ਸਿੱਧਾਂ ਨੇ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਆਪ ਕਿਰਪਾ ਕਰਕੇ ਦੱਸੋ ਕਿ ਉਸ ਦਾਤਾਰ ਪ੍ਰਭੂ ਦੀ ਸਭ ਤੋਂ ਵੱਡੀ ਦਾਤ ਕਿਹੜੀ ਹੈ? ਤਾਂ ਹਜ਼ੂਰ ਫਰਮਾਉਂਦੇ ਆ, ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਐ ਸਿੱਧ ਲੋਕੋ, ਉਸ ਪ੍ਰਭੂ ਦੀ ਸਭ ਤੋਂ ਵੱਡੀ ਦਾਤ ਸਿਫਤ ਸਲਾਹ ਕੀਰਤਨ ਭਗਤੀ ਦੀ ਹੈ। ਅਕਾਲ ਪੁਰਖ ਜਿਸ ਨੂੰ ਇਹ ਦਾਤ ਕਰ ਕਿਰਪਾ ਕਰਕੇ ਬਖਸ਼ ਦੇਵੇ, ਉਹ ਫਿਰ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਸ਼ਹਿਨਸ਼ਾਹ ਬਣ ਜਾਂਦਾ ਹੈ। ਭਾਵ ਉਸ ਸਤਿਪੁਰਸ਼ ਦੇ ਚਰਨਾਂ ਤੇ ਦੀਨ ਦੁਨੀਆ ਦੇ ਬਾਦਸ਼ਾਹ ਲੋਕ ਵੀ ਜੁਹਾਰਾਂ ਕਰਦੇ ਆ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।